ਸਤਿ ਸ਼੍ਰੀ ਅਕਾਲ ਜੀ। ਤਸਵੀਰਾਂ ਤੁਹਾਨੂੰ ਮੋਰਿੰਡੇ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਇਤਿਹਾਸਕ ਨਗਰ ਕੀਰਤਨ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕਿ ਸਹੇੜੀ ਤੋਂ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਲਈ ਇਹ ਨਗਰ ਕੀਰਤਨ ਰਵਾਨਾ ਹੁੰਦਾ। ਬੇਹੱਦ ਵਿਸ਼ਾਲ ਤੇ ਇਤਿਹਾਸਕ ਨਗਰ ਕੀਰਤਨ ਆ। ਉਸੇ ਤਰਜ਼ ਤੇ ਇਹ ਨਗਰ ਕੀਰਤਨ ਸਜਾਇਆ ਜਾਂਦਾ ਜਿਸ ਤਰ੍ਹਾਂ ਤੇ ਦੋਵੇਂ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨੂੰ ਜਿਹੜਾ ਇੱਥੋਂ ਸਰਹੰਦ ਲੈ ਕੇ ਜਾਇਆ ਗਿਆ ਸੀ। ਤਾਂ ਵਿਸ਼ੇਸ਼ ਰੂਪ ਦੇ ਵਿੱਚ ਸਭ ਤੋਂ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਲਕੀ ਹੈ ਜਿਹੜੀ ਉਹ ਸੁਸ਼ੋਭਿਤ ਹੁੰਦੀ ਹੈ। ਤਾਂ ਉਸ ਤੋਂ ਬਾਅਦ ਜਿਹੜਾ ਉਸੇ ਤਰ੍ਹਾਂ ਉਸ ਰਥ ਦੇ ਵਿੱਚ ਜਿਸ ਤਰ੍ਹਾਂ ਦੋਵੇਂ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਸੀਗੇ, ਉਸੇ ਤਰ੍ਹਾਂ ਜਿਹੜਾ ਇਹ ਨਗਰ ਕੀਰਤਨ ਸਜਾਇਆ ਜਾਂਦਾ। ਦੇਖ ਸਕਦੇ ਹੋ ਤੁਸੀਂ, ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਇਹ ਨਗਰ ਕੀਰਤਨ ਹੈ। ਇਸ ਵੇਲੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਬੇਹੱਦ ਖਾਸ ਤਸਵੀਰਾਂ ਨੇ, ਬੇਹੱਦ ਦਿਲਚਸਪ ਤਸਵੀਰਾਂ ਨੇ, ਬੇਹੱਦ ਇਤਿਹਾਸਕ ਤਸਵੀਰਾਂ ਨੇ, ਕਿਉਂਕਿ ਸਹੇੜੀ ਸਾਹਿਬ ਤੋਂ ਇਹ ਨਗਰ ਕੀਰਤਨ ਸ਼ੁਰੂ ਹੁੰਦਾ ਤੇ ਸ੍ਰੀ ਫਤਿਹਗੜ੍ਹ ਸਾਹਿਬ ਜਿਹੜਾ ਇਹ ਨਗਰ ਕੀਰਤਨ ਸੰਪੰਨ ਹੁੰਦਾ। ਤਾਂ ਬੇਹੱਦ ਵਿਸ਼ਾਲ, ਸਭ ਤੋਂ ਵੱਡਾ ਜਿਹੜਾ ਨਗਰ ਕੀਰਤਨ ਆ, ਸਭ ਤੋਂ ਵੱਡੇ ਨਗਰ ਕੀਰਤਨ ਦੀਆਂ ਇਹ ਤਸਵੀਰਾਂ ਦੇਖ ਸਕਦੇ ਹੋ, ਪਾਲਕੀ ਸਾਹਿਬ ਦੀਆਂ ਇਹ ਤਸਵੀਰਾਂ ਨੇ। ਔਰ ਹੋਰ ਅੱਗੇ ਤੁਹਾਨੂੰ ਤਸਵੀਰਾਂ ਨਾਲ ਦੀ ਨਾਲ ਸਾਂਝੀਆਂ ਕਰਾਉਂਦੇ ਆ ਕਿ ਜਿਸ ਤਰ੍ਹਾਂ ਜਿਹੜਾ ਉਹ ਦੇਖੋ, ਉਹ ਤਸਵੀਰ ਦਿਖਾਉਣਾ ਤੁਹਾਨੂੰ, ਜਿਸ ਤਰ੍ਹਾਂ ਉਸੇ ਤਰ੍ਹਾਂ ਜਿਹੜਾ ਰਥ ਦੇ ਵਿੱਚ ਸਵਾਰ ਹੋ ਕੇ ਜਿਸ ਤਰ੍ਹਾਂ ਛੋਟੇ ਸਾਹਿਬਜ਼ਾਦੇ ਤੇ ਮਾਤਾ ਦਾਦੀ ਮਾਂ ਮਾਤਾ ਗੁਜਰ ਕੌਰ, ਤੇ ਬਹੁਤ ਖਾਸ ਤਸਵੀਰ ਹੈ। ਦੇਖੋ, ਇਸੇ ਦੀਆਂ ਤਸਵੀਰਾਂ ਨੇ ਜਿੱਥੇ ਕਿ ਦੇਖੋ ਉਸੇ ਤਰ੍ਹਾਂ ਜਿਹੜਾ ਇਸ ਪਾਲਕੀ ਸਾਹਿਬ ਹੈ, ਦੇਖ ਸਕਦੇ ਹੋ ਤੁਸੀਂ ਇਸ ਰਥ ਦੇ ਵਿੱਚ ਜਿਹੜਾ ਇਹ ਨਗਰ ਕੀਰਤਨ ਇੱਥੋਂ ਜਾਂਦਾ। ਤਾਂ ਦੇਖੋ, ਇਹ ਉਹ ਪਾਲਕੀ ਸਾਹਿਬ ਹੈ, ਤਾਂ ਉਸੇ ਪਾਲਕੀ ਸਾਹਿਬ ਦੀ ਤਰਜ਼ ਤੇ ਜਿਹੜਾ ਇਹ ਨਗਰ ਕੀਰਤਨ ਸਜਾਇਆ ਜਾਂਦਾ। ਤਸਵੀਰ ਦੇਖੋ, ਸਿੱਧੀਆਂ ਤਸਵੀਰਾਂ ਨੇ, ਉਸੇ ਤਰ੍ਹਾਂ ਦੀ ਇਹ ਪਾਲਕੀ ਸਾਹਿਬ ਆ, ਜਿਸ ਤਰ੍ਹਾਂ ਜਿਹੜਾ ਇਹ ਸਹੇੜੀ ਤੋਂ ਨਗਰ ਕੀਰਤਨ ਆ ਉਹ ਸ੍ਰੀ ਫਤਿਹਗੜ੍ਹ ਸਾਹਿਬ ਦੇ ਲਈ ਰਵਾਨਾ ਹੁੰਦਾ। ਤਾਂ ਤਸਵੀਰ ਬਿਲਕੁਲ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀਆਂ ਤਸਵੀਰਾਂ ਨੇ, ਕਿਉਂਕਿ ਦੋਵੇਂ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਇੱਥੋਂ ਜਿਹੜਾ ਉਹ ਦੇਖੋ ਕਿਸ ਤਰ੍ਹਾਂ ਉਸੇ ਤਰ੍ਹਾਂ ਪਾਲਕੀ ਹੈ ਜਿਹੜੀ ਇਹ ਇੱਥੋਂ ਸਜਾਈ ਜਾਂਦੀ ਹੈ। ਇਤਿਹਾਸਕ ਪਾਲਕੀ ਹੈ, ਇਤਿਹਾਸਕ ਨਗਰ ਕੀਰਤਨ ਆ। ਤਾਂ ਤਸਵੀਰ ਜਿਹੜੀ ਹੈ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਇਹ ਤਸਵੀਰਾਂ ਨੇ, ਦੇਖ ਸਕਦੇ ਹੋ ਤੁਸੀਂ ਕਿ ਜਿਸ ਤਰ੍ਹਾਂ ਜਿਹੜਾ ਆ ਦੇਖੋ ਬਲਦਾਂ ਦੁਆਰਾ ਦੋ ਜਿਹੜੇ ਬਲਦ ਨੇ ਉਹ ਜੋੜ ਕੇ ਜਿਹੜੇ ਨੇ ਉਹ ਅੱਗੇ ਲਗਾਏ ਹੋਏ ਨੇ। ਉਸੇ ਤਰ੍ਹਾਂ ਰਥ ਜਿਹੜਾ ਇਹ ਤਿਆਰ ਕੀਤਾ ਜਾਂਦਾ। ਤਾਂ ਤਸਵੀਰ ਦੇਖੋ, ਲਗਾਤਾਰ ਸਾਂਝੀਆਂ ਕਰ ਰਹੇ ਹਾਂ।
ਗੱਲਬਾਤ ਵੀ ਕਰਦੇ ਹਾਂ। ਬਾਬਾ ਜੀ, ਉਸੇ ਤਰਜ਼ ਤੇ ਹੈ ਜਿਸ ਤਰ੍ਹਾਂ ਰਥ 'ਚ ਸਜਾ ਕੇ ਲੈ ਕੇ ਗਏ ਸੀ, ਉਸੇ ਤਰ੍ਹਾਂ?
ਹਾਂਜੀ।
ਇਹ ਉਸੇ ਤਰ੍ਹਾਂ ਪਾਲਕੀ ਸਜਾਈ ਜਾਂਦੀ ਹੈ ਜਿਸ ਤਰ੍ਹਾਂ ਮਾਤਾ ਗੁਜਰ ਕੌਰ ਜੀ ਤੇ ਦੋਵੇਂ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਜਾਇਆ ਗਿਆ ਸੀ?
ਹਾਂਜੀ ਹਾਂਜੀ ਹਾਂਜੀ, ਉਸੇ ਰੂਪ 'ਚ ਜਾਂਦੇ ਹਾਂ ਜੀ, ਅਸੀਂ ਉਸੇ ਰੂਪ 'ਚ ਜਾਂਦੇ ਹਾਂ ਜੀ। ਦੁੱਖ ਦੀਆਂ ਘੜੀਆਂ ਬਹੁਤ ਹੈ। ਹਰ ਸੰਤ ਅਵਤਾਰ ਸਿੰਘ ਜੀ ਧੂਰਕੋਟ ਵਾਲੇ ਆਪਣੇ ਕੀਰਤਨ ਸੁਣ ਕੇ ਸਾਡੀ ਧਾਹ ਨਿਕਲਦੀ ਹੈ, ਹੰਝੂ ਵੀ ਗਿਰਦੇ ਨੇ। ਬਹੁਤ ਦੁੱਖ ਦੀਆਂ ਘੜੀਆਂ। ਹਾਂਜੀ।
ਇਹ ਤਸਵੀਰ ਦੇਖੋ, ਲਗਾਤਾਰ ਜਿਹੜੀ ਸੰਗਤ ਆ ਉਹ ਇਸ ਵੇਲੇ ਸਤਨਾਮ ਵਾਹਿਗੁਰੂ ਦਾ ਜਾਪ ਕਰਦੀ ਹੋਈ ਨਜ਼ਰ ਆ ਰਹੀ ਹੈ। ਵਿਸ਼ਾਲ, ਸਭ ਤੋਂ ਵੱਡਾ ਵਿਸ਼ਾਲ ਨਗਰ ਕੀਰਤਨ ਹੈ ਇਹ। ਗੰਗੂ ਬ੍ਰਾਹਮਣ ਦੇ ਪਿੰਡ ਸਹੇੜੀ ਤੋਂ ਜਿਹੜਾ ਇਹ ਨਗਰ ਕੀਰਤਨ ਸ਼ੁਰੂ ਹੁੰਦਾ, ਸ੍ਰੀ ਫਤਿਹਗੜ੍ਹ ਸਾਹਿਬ ਜਾ ਕੇ ਨਗਰ ਕੀਰਤਨ ਸੰਪੰਨ ਹੁੰਦਾ। ਦੇਖੋ, ਦੇਖੋ, ਇਹ ਰਥ ਜਿਹੜਾ ਦੀ ਤਰਜ਼ ਦੇ ਵਿੱਚ ਸਜਾਇਆ ਜਾਂਦਾ ਹੈ। ਬੇਹੱਦ ਵਿਸ਼ਾਲ ਨਗਰ ਕੀਰਤਨ ਹੈ। ਜਦ ਤੱਕ ਤੁਹਾਡੀ ਨਜ਼ਰ ਜਾਊਗੀ ਤਾਂ ਬਿਲਕੁਲ ਕਈ ਕਿਲੋਮੀਟਰ ਲੰਬਾ ਇਹ ਨਗਰ ਕੀਰਤਨ ਆ। ਦੇਖ ਸਕਦੇ ਹੋ, ਕੀਰਤਨ ਜਿਹੜਾ ਨਾਲ ਦੀ ਨਾਲ ਚੱਲਦਾ ਹੋਇਆ ਨਜ਼ਰ ਆਉਂਦਾ। ਦੇਖ ਸਕਦੇ ਹੋ, ਲੋਕਾਂ ਦੇ ਵਿੱਚ ਸ਼ਰਧਾ ਬਹੁਤ ਹੈ। ਤਾਂ ਦੇਖੋ, ਇਹ ਤਸਵੀਰ ਦੇਖੋ, ਜਿੱਥੇ ਤੱਕ ਤੁਹਾਡੀ ਨਜ਼ਰ ਜਾਊਗੀ ਤਾਂ ਤੁਹਾਨੂੰ ਉੱਥੇ ਤੱਕ ਇਹ ਨਗਰ ਕੀਰਤਨ ਦੀਆਂ ਤਸਵੀਰਾਂ ਤੁਹਾਡਾ ਜ਼ਰੂਰ ਦਿਸਣਗੀਆਂ। ਦੇਖੋ, ਇਹ ਸਿੱਧੀਆਂ ਤਸਵੀਰਾਂ ਨੇ। ਤਾਂ ਵੱਡੀ ਤਾਦਾਦ ਦੇ ਵਿੱਚ ਸੰਗਤ ਮੌਜੂਦ ਹੈ, ਬੇਹੱਦ ਵੱਡੀ ਤਾਦਾਦ ਦੇ ਵਿੱਚ ਇਹ ਸੰਗਤ ਮੌਜੂਦ ਹੈ। ਜਿੱਥੇ ਤੱਕ ਤੁਹਾਡੀ ਨਜ਼ਰ ਜਾਊਗੀ, ਕਈ ਕਿਲੋਮੀਟਰ ਲੰਬਾ ਇਹ ਨਗਰ ਕੀਰਤਨ ਆ। ਤਾਂ ਮੈਨੂੰ ਲੱਗਦਾ ਇਲਾਕੇ ਦਾ, ਇਸ ਏਰੀਆ ਦਾ ਸਭ ਤੋਂ ਵੱਡਾ ਨਗਰ ਕੀਰਤਨ ਹੈ। ਵੈਸੇ ਵੀ ਇਤਿਹਾਸਕ ਮਹੱਤਤਾ ਅਗਰ ਇਸ ਨਗਰ ਕੀਰਤਨ ਦੀ ਦੇਖੀ ਜਾਵੇ ਤਾਂ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਹੈ। ਸਹੇੜੀ ਤੋਂ ਇਹ ਨਗਰ ਕੀਰਤਨ ਸ਼ੁਰੂ ਹੁੰਦਾ ਤਾਂ ਸ੍ਰੀ ਫਤਿਹਗੜ੍ਹ ਸਾਹਿਬ ਜਾ ਕੇ ਸੰਪੰਨ ਹੁੰਦਾ।